ਸਰ, ਕੀ ਕਹਿਣਾ ਚਾਹੋਗੇ, ਜਿਵੇਂ ਅੱਜ ਤੁਹਾਡੇ ਜੋਧਪੁਰ ਪਿੰਡ ਦੇ ਵਿੱਚ ਹਰ ਪਿੰਡ ਵਿੱਚ ਚਾਰ ਪੰਜ ਪਾਰਟੀਆਂ ਹੁੰਦੀਆਂ ਹੈਗੀਆਂ ਨਾ, ਤਾਂ ਜਿਹੜਾ ਤੁਹਾਡਾ ਬੂਥ ਹੈ ਉਹ ਇਕੱਲਾ ਇੱਕ ਪਾਰਟੀ ਦਾ ਲਾਇਆ ਗਿਆ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਜਿਹੜੀ ਸਾਡੇ ਪਿੰਡ ਦੀ VOTING ਹੋ ਰਹੀ ਹੈ, ਅਸੀਂ ਕੱਲ ਰੇਡੀਓ ਵਿੱਚ ਬੋਲਿਆ ਸੀ ਐਂ ਕਰਕੇ ਵੀ ਬੂਥ ਨਹੀਂ ਲਾਉਣੇ ਜੀ, ਕਿਉਂਕਿ ਸਰਕਾਰ ਵੱਲੋਂ ਕੋਈ ਆਦੇਸ਼ ਨਹੀਂ ਸੀਗਾ ਇਹ ਵੀ ਬੂਥ ਨਹੀਂ ਲਾਉਣੇ। ਅਗਰ ਸਰਕਾਰ ਵੱਲੋਂ ਆਦੇਸ਼ ਹੁੰਦਾ, ਅਸੀਂ ਬੂਥ ਨਹੀਂ ਲਾਉਂਦੇ।
ਇਹ ਪਿੰਡ ਪੱਧਰ ਤੇ ਹੋਇਆ?
ਇਹ ਪਿੰਡ ਪੱਧਰ ਤੇ ਸਾਡਾ ਬੂਥ ਲੱਗਿਆ ਵਾ ਜੀ, ਠੀਕ ਹੈ। ਸਾਡਾ ਸ਼ਾਂਤੀ ਦਾ ਬਿਲਕੁਲ ਮਾਹੌਲ ਹੈ, ਇੱਥੇ ਕੋਈ ਲੜਾਈ ਵਾਲਾ ਕੰਮ ਨਹੀਂ, ਨਾ ਇੱਥੇ ਕੋਈ ਜਿੱਦ ਜਦਾਈ ਆ। ਜਿੰਨੇ ਪਿੰਡ ਦੇ ਪੁਰਾਣੇ ਮੋਹਤਬਰ ਬੰਦੇ ਆ ਜੀ, ਸਾਡੇ ਬੂਥ ਤੇ ਬੈਠੇ ਆ। ਕੋਈ ਇੱਥੇ ਕੋਈ ਗਲਤ ਹਰਕਤ ਨਹੀਂ। ਸਾਡੀ ਛਬੀਲ ਵੀ ਲਾਈ ਵੀ ਹੈਗੀ ਇਹ ਸਾਡੇ ਬਾਈ ਜੀ, ਇਹਨਾਂ ਵੱਲੋਂ ਛਬੀਲ ਲਾਈ ਗਈ ਹੈ ਇਹ। ਤੇ ਬਾਕੀ ਸਾਡੇ ਕੋਈ ਮਾਹੌਲ ਵਧੀਆ ਤੁਸੀਂ ਦੇਖ ਰਹੇ ਆ, ਠੀਕ ਹੈ ਜੀ।
ਕਿੰਨੀ ਵੋਟ ਹੁਣ ਤੱਕ ਭੁਗਤੀ ਹੋਈ ਜੀ?
ਮੇਰਾ ਖਿਆਲ 1200 ਵੋਟ ਭੁਗਤੀ।
ਹਾਂਜੀ ਹਾਂਜੀ।
1200 ਵੋਟ, ਤਕਰੀਬਨ 1200 ਵੋਟ ਭੁਗਤੀ। ਹੁਣ ਅਸੀਂ ਅੰਦਰੋਂ ਆਏ ਆ ਜੀ ਤੇ ਹਜੇ ਮੇਰੇ ਖਿਆਲ ਹੈ ਕਿਉਂਕਿ ਹੁਣ ਲੰਚ ਟਾਈਮ ਹੈ ਜੀ, 2 ਘੰਟੇ ਮੇਰੇ ਖਿਆਲ ਬ੍ਰੇਕ ਹੋਊਗੀ ਤੇ ਸ਼ਾਮ ਮੇਰੇ ਖਿਆਲ 6 ਵਜੇ ਤੱਕ ਚੱਲੀ VOTING, ਹੈ ਨਾ ਜੀ। ਤੇ VOTING ਹੋਈ ਵੀ ਜਾਂਦੀ ਆ, ਲੇਡੀਜ਼ ਗੱਡੀਆਂ ਸਾਡੇ ਲੱਗੀਆਂ ਹੋਈਆਂ, VOTING ਹੋਈ ਜਾਂਦੀ ਆ। ਬਾਕੀ ਹੋਰ ਤੁਸੀਂ ਕੁਛ ਪੁੱਛਣਾ ਚਾਹੁੰਦੇ ਆ ਜੀ?
ਬਸ ਇਹ ਹੈ ਕਿ ਮੰਨ ਲਓ ਜਿਵੇਂ ਤੁਹਾਡਾ ਪਿੰਡ ਦੇ ਵਿੱਚ ਪਿੰਡ ਪੱਧਰ ਤੇ ਹੋਇਆ ਸੀ ਕਿ ਏਕਤਾ ਦੇ ਵਿੱਚ ਵੀ ਕਿਸੇ ਨਹੀਂ ਬੂਥ ਲਾਉਣਾ, ਤਾਂ ਉੱਥੇ ਪਿੰਡ ਵਿੱਚ ਵਿਰੋਧਤਾ ਵੀ ਹੋਊਗੀ ਕਿ ਨਹੀਂ ਜੀ?
ਨਹੀਂ ਜੀ, ਸਾਡੇ ਕੋਈ ਵਿਰੋਧਤਾ ਨਹੀਂ ਪਿੰਡ ਵਿੱਚ ਹੋਈ ਜੀ, ਠੀਕ ਹੈ ਜੀ। ਇਹ ਅਸੀਂ ਮੰਨ ਕੇ ਚੱਲ ਆਪਣੀ ਮਰਜ਼ੀ ਨਾਲ ਲਾਇਆ ਬੂਥ। ਸਾਡੇ ਕੁਝ ਸੀਗੇ ਹੁੰਦੇ ਆ, ਕੁਝ ਅਨਸਰ ਗਲਤ ਹੁੰਦੇ ਹੈਗੇ, ਅਸੀਂ ਉਹਨਾਂ ਨੂੰ ਮਾੜਾ ਵੀ ਨਹੀਂ ਕਹਿੰਦੇ, ਚਲੋ ਸੋਚ ਤੇ ਉੱਤੇ ਡਿਪੈਂਡ ਕਰਦਾ ਹੈਗਾ। ਤੇ ਵਧੀਆ ਉਹਨਾਂ ਦੀ ਸੋਚ ਸੀ, ਉਹਨਾਂ ਨੇ ਸਾਨੂੰ ਆ ਕੇ ਰਿਕੁਐਸਟ ਕਰੀ, ਅਸੀਂ ਚਲੋ ਮੰਨ ਕੇ ਚਲੋ ਝੰਡੇ ਵਗੈਰਾ ਜਾਂ ਹੋਰ ਅਸੀਂ ਨਹੀਂ ਲਾਏ, ਤੇ ਕਿਉਂਕਿ ਪਿੰਡ ਦੇ ਵਿੱਚ ਸਾਨੂੰ ਸ਼ਾਂਤੀ ਮਾਹੌਲ ਜ਼ਰੂਰੀ ਹੈ ਸਾਡਾ, ਠੀਕ ਹੈ। ਪਿੰਡ ਦੇ ਮਾਹੌਲ ਨੂੰ ਅਸੀਂ ਵਿਗਾੜਨਾ ਨਹੀਂ ਚਾਹੁੰਦੇ ਗੇ, ਤੇ ਇਸ ਕਰਕੇ ਅਸੀਂ ਉਹਨਾਂ ਦੇ ਆਦੇਸ਼ ਨੂੰ ਮੰਨੇ ਅਸੀਂ। ਤੇ ਸਾਡੇ ਜਿੰਨੇ ਸਾਡੇ ਆ, ਸਾਡੀ ਪੂਰੀ ਟੀਮ ਖੜੀ ਹੈਗੀ, ਠੀਕ ਹੈ ਜੀ। ਇਹਨਾਂ ਨੇ ਵੀ ਉਹਨਾਂ ਦਾ ਆਦਰ ਮਾਣ ਕਰਿਆ ਤੇ ਸਾਨੂੰ ਕਿਸੇ ਪ੍ਰਤੀ ਕੋਈ ਸ਼ਿਕਾਇਤ ਨਹੀਂ ਹੈਗੀ।
ਸਰ, ਉਹਨਾਂ ਤੋਂ ਪੱਖ ਲਿਆ ਸੀ, ਉਹਨਾਂ ਤੋਂ ਵੀ ਵੀਡੀਓ ਬਣੀ ਆ, ਤਾਂ ਉਹਨਾਂ ਤੋਂ ਪੁੱਛਿਆ ਗਿਆ ਵੀ ਕੀ ਕਾਰਨ ਬਣਿਆ ਜਦ ਉਹ ਬੈਠੇ ਨੇ ਤਾਂ ਤੁਹਾਨੂੰ ਉੱਥੇ ਬੈਠ ਜਾਣਾ ਚਾਹੀਦਾ ਸੀਗਾ, ਵੀ ਪਿੰਡ ਵਿੱਚ ਏਕਤਾ ਵੱਡੀ ਹੁੰਦੀ ਹੈ।
ਦੇਖੋ ਜੀ, ਅਸੀਂ ਵੀ ਉਹਨਾਂ ਨੂੰ
ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਵੋਟਾਂ ਪੈਂਦੀਆਂ ਰਹਿੰਦੀਆਂ ਨੇ, ਪਰ ਪਿੰਡ ਦੇ ਵਿੱਚ ਜਿਹੜਾ ਭਰਪੇ ਤੌਰ ਤੇ ਭਾਈਚਾਰੇ ਦੀ ਜਿਹੜੀ ਸਾਂਝ ਆ ਉਹ ਹਮੇਸ਼ਾ ਬਣੀ ਰਹਿਣੀ ਚਾਹੀਦੀ ਹੈ ਨਾ।
ਦੇਖੋ ਜੀ, ਅਸੀਂ ਜਿਹੜਾ ਟੈਂਟ ਲਾਇਆ, ਇਹ ਜਿਹੜਾ ਸਾਡਾ ਮੇਨ ਮੁੱਦਾ ਸੀਗਾ ਵੀ ਗਰਮੀ ਦਾ ਕਰਕੇ, ਛਬੀਲ ਦਾ ਕਰਕੇ ਟੈਂਟ ਲਾਇਆ ਸੀ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਟੈਂਟ ਆਪਾਂ ਲਾ ਕੇ ਸਾਰੀਆਂ ਪਾਰਟੀਆਂ ਬੈਠੋ ਇੱਥੇ। ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਸਾਰੀਆਂ ਪਾਰਟੀਆਂ ਬੈਠੋ, ਕੋਈ ਆਪਦੇ ਤੁਸੀਂ ਜਿਹੜੇ ਬੂਥ ਤੇ ਆਪ ਜਿੰਨੇ ਬੰਦੇ ਬੈਠੇ ਆ ਉਹ ਬਿਠਾਓ ਤੁਸੀਂ, ਸਾਨੂੰ ਕੋਈ ਪ੍ਰੋਬਲਮ ਨਹੀਂ ਸੀਗੀ। ਹੁਣ ਵੀ ਮੰਨ ਕੇ ਚੱਲੋ ਅਸੀਂ ਕਿਸੇ ਨੂੰ ਕੋਈ ਗਲਤ ਨਹੀਂ ਕਹਿੰਦੇ ਵੇ। ਟੈਂਟ ਸਾਰਿਆਂ ਵਾਸਤੇ ਲੱਗਿਆ ਹੋਇਆ, 50 ਕੁਰਸੀਆਂ ਲੈ ਕੇ ਆਉਂਦੇ ਆ, ਜਿਹੜਾ ਬੰਦਾ ਇੱਥੇ ਹੋਰ ਵੀ ਮਤਲਬ ਬੈਠੇ ਆ, ਦੂਜੀ ਪਾਰਟੀ ਦੇ ਬੰਦੇ ਬੈਠੇ ਆ, ਅਸੀਂ ਕਿਸੇ ਨੂੰ ਕੋਈ ਗਲਤ, ਸਾਡਾ ਅਪਾਇੰਟਮੈਂਟ ਨਹੀਂ ਹੈਗਾ, ਕਿਸੇ ਨੂੰ ਗਲਤ ਨਹੀਂ ਬੋਲਿਆ ਕੋਈ, ਬੈਠੇ ਆਰਾਮ ਨਾਲ ਅਸੀਂ।
ਉਹਨਾਂ ਦਾ ਕਹਿਣਾ ਕਿ ਅਸੀਂ ਬੈਠਣਾ ਚਾਹੁੰਦੇ ਹਾਂ ਪਰ ਝੰਡੇ ਲੱਗੇ ਕਰਕੇ ਅਸੀਂ ਬੈਠਦੇ ਨਹੀਂ।
ਨਹੀਂ, ਝੰਡੇ ਤਾਂ ਉਹ ਤਾਂ ਉਹਨਾਂ ਦੀ ਮਰਜ਼ੀ ਹੈ ਜੀ, ਠੀਕ ਹੈ।
ਉਹਨਾਂ ਦੀ ਮਰਜ਼ੀ ਹੈ ਜੀ। ਮਰਜ਼ੀ ਹੈ ਜੀ ਫਿਰ।
ਅਸੀਂ ਉਹਨਾਂ ਦੀ ਮਰਜ਼ੀ ਹੈ ਨਾ।
Welcome ਆ ਜੀ, ਉਹਨਾਂ ਦੀ ਮਰਜ਼ੀ।
ਉਹਨਾਂ ਦੀ ਮਰਜ਼ੀ ਆ, ਪਾਣੀ ਪੀਣ, ਝੰਡੇ ਲੱਗੇ ਆ, ਆਪਦੇ ਝੰਡੇ ਸਾਡੇ ਕੋਲ ਚਾਰ ਕੋਨੇ ਆ, ਉਹ ਲਾ ਸਕਦੇ ਝੰਡੇ, ਕੋਈ ਇੱਧਰ ਲਾ ਲੈਣ, ਕੋਈ ਗੱਲ ਨਹੀਂ, ਸਾਨੂੰ ਕੋਈ ਪ੍ਰੋਬਲਮ ਨਹੀਂ। ਆ ਲੈ ਸਾਡੇ ਨਾਲ ਟੈਂਟ ਲੱਗਿਆ ਵਾ, ਉਹ ਤੇ ਦੂਜੇ ਵਿੱਚ ਝੰਡੇ ਉਹ ਲਾ ਲੈਣ, ਸਾਨੂੰ ਕੋਈ ਪ੍ਰੋਬਲਮ ਨਹੀਂ ਆ। ਸਾਡਾ ਪਿੰਡ ਦਾ ਮਾਹੌਲ ਹੈ ਤਾਂ।
ਝੰਡਿਆਂ ਦਾ ਕੋਈ ਮਤਲਬ ਨਹੀਂ।
ਝੰਡਿਆਂ ਦਾ ਕੋਈ ਮਤਲਬ ਨਹੀਂ ਜੀ। ਹਾਂ, ਲਾ ਸਕਦੇ ਆ ਜੀ ਅਸੀਂ। ਹਾਂ ਚਲੋ ਖੁੱਲੀ ਆ, ਸਾਨੂੰ ਚੈਲੰਜ ਹੈ ਜੀ, ਬਿਲਕੁਲ ਝੰਡਾ ਲਾ ਸਕਦੇ ਆ ਉਹ, ਸਾਡੇ ਨਾਲ ਬੈਠਣ ਆਏ ਕੁਰਸੀਆਂ ਤੇ, ਕੋਈ ਸਾਨੂੰ ਸਾਰੇ ਬੰਦੇ ਲੱਗੇ ਹੋਏ ਆ।
ਸਾਰੇ ਪਿੰਡ ਸਾਰੇ ਭੰਤੀ ਲੱਗੇ ਹੋਏ ਆ ਜੀ। ਇਹ ਕਿਹੜੇ ਸਾਰੇ ਭੰਤੀ ਲੱਗੇ ਆ, ਇੱਕ ਭੰਤੇ ਲੱਗੇ ਪਿੰਡ 'ਚ ਵੀ ਇੱਕੋ ਹੀ ਝੰਡੇ ਲੱਗੇ ਹੋਏ ਆ।
ਅਲੱਗ-ਅਲੱਗ ਝੰਡੇ ਲੱਗੇ ਹੋਏ ਆ, ਉਹ ਵੀ ਲਾ ਸਕਦੇ ਇੱਥੇ ਆ ਕੇ ਆਪਦਾ।
ਕੋਈ ਮਰਜ਼ੀ ਲਾ ਲਓ।
ਕੋਈ ਸਾਨੂੰ ਪ੍ਰੋਬਲਮ ਨਹੀਂ। ਝੰਡੇ ਆ ਸਾਡੇ ਦੋ ਖਾਲੀ ਪਏ ਆ ਜੀ, ਝੰਡੇ ਲਾ ਕੇ ਬੈਠਣ, ਸਾਡੇ ਕੋਲ welcome ਅਸੀਂ ਕਰਦੇ ਹਾਂ ਉਹਨਾਂ ਦਾ, ਕੋਈ ਟੈਨਸ਼ਨ ਨਹੀਂ ਸਾਨੂੰ।
ਕੋਈ ਇਹੀ ਗੱਲ ਨਹੀਂ।
ਅਸੀਂ ਪਿੰਡ ਦੇ ਮਾਹੌਲ ਨੂੰ ਖਰਾਬ ਨਹੀਂ ਕਰਨਾ ਚਾਹੁੰਦੇ ਜੀ। ਕਈ ਵਾਰ ਇਹ ਹੁੰਦਾ ਕਿ ਇੱਕ ਅਨਸਰ ਹੁੰਦਾਗਾ, ਉਹ ਪਿੰਡ ਦੇ ਪੂਰੇ ਮਾਹੌਲ ਨੂੰ ਵਿਗਾੜ ਦਿੰਦਾ ਗਾ। ਠੀਕ ਹੈ ਜੀ। ਤੇ ਮੰਨ ਕੇ ਚੱਲੋ ਹੁਣ ਇੰਨੇ ਅਸੀਂ ਖੜੇ ਹੈਗੇ, ਆਮ ਪਾਰਟੀ ਵਾਲੇ ਬੰਦੇ ਖੜੇ ਹੈਗੇ, ਕੋਈ ਇਹਦੇ ਚ ਮੰਡੀਰ ਵਾਲਾ ਕੋਈ ਸਾਡੇ ਹਰਕਤ ਕੋਈ ਗਲਤ ਦੇਖ ਕੇ ਤੁਸੀਂ ਆ ਕੇ ਕਿਸੇ ਨੂੰ ਕੁਝ ਗਲਤ ਫਲਤ ਨਹੀਂ ਬੋਲਦੇ ਸੀ। ਠੀਕ ਹੈ ਜੀ। ਹੁਣ ਇੱਕ ਬੰਦੇ ਦੇ ਚੱਲਦੇ ਸਾਰਾ ਮਾਹੌਲ ਅਸੀਂ ਖਰਾਬ ਕਰਨਾ ਚਾਹੁੰਦੇ ਹਾਂ, ਉਹ ਹੁਣ ਉਹਨਾਂ ਦੀ ਸੋਚ ਹੈ। ਠੀਕ ਹੈ ਜੀ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਿੰਡ ਦੇ ਲੋਕ ਸਾਰੇ ਵਧੀਆ ਬੰਦੇ ਆ ਸਾਡੇ।
ਇਸ ਕਰਕੇ ਜੀ ਇਹ ਵੀ ਹੈ ਵੀ ਇੱਥੇ ਹੁਣ ਛਬੀਲ ਲੱਗੀ ਵੀ ਆ, ਧੀਆਂ ਭੈਣਾਂ ਨੇ ਵੀ ਆਉਣਾ, ਜੇ ਸਾਰੇ ਸਿਆਣੇ ਬੰਦੇ ਬੈਠੇ ਆ ਤਾਂ ਇਸ ਕਰਕੇ ਉਹਦਾ ਪਾਣੀ ਪੀਣ ਦਾ ਵੀ ਸੌਖਾ ਹੋ ਜਾਂਦਾ। ਜੇ ਇੱਥੇ ਆਮ ਉਹੀ ਹੋਈ ਜਾਏ ਫਿਰ ਉਹ ਗੱਲ ਵੀ ਨਹੀਂ ਬਣਦੀ।
ਕੋਈ ਵੀ ਨਾ ਹੋਵੇ, ਨਾ ਕੋਈ ਰੁਕੇ ਜੀ।
ਹਾਂਜੀ।
ਜੇ ਬਜ਼ੁਰਗ ਆ ਜੀ, ਕਹਿੰਦੇ ਆਉਂਦੇ ਨੇ ਬਜ਼ੁਰਗ, ਬਜ਼ੁਰਗ ਉਹ ਆ ਕੇ ਪਾਣੀ ਪੂਣੀ ਪੀ ਕੇ ਮੌਜ ਨਾਲ ਜਾਂਦੇ ਨੇ ਜੀ। ਕੋਈ ਕਿਸੇ ਨੂੰ ਉਹ ਨਹੀਂ ਕਰਦੇ ਹੈਗੇ। ਹਰੇਕ ਨੂੰ ਕਹਿੰਦੇ ਪਾਣੀ ਪੀ ਕੇ ਜਾਓ ਜੀ, ਪਾਣੀ ਪੀ ਕੇ ਛਬੀਲ ਤੇ। ਗਰਮੀ ਦਾ ਕੰਮ ਆ ਜੀ, ਗਰਮੀ ਦਾ ਕਰਕੇ ਹਰੇਕ ਨੂੰ ਇਹੀ ਗੱਲ ਕਹਿੰਦੇ ਜੀ। ਕੋਈ ਕਿਸੇ ਦਾ ਕੋਈ ਗਲਤ ਕੰਮ ਕਿਸੇ ਨੂੰ ਕੋਈ ਨਹੀਂ ਕਹਿੰਦੇ ਜੀ।
ਕਹਿੰਦੇ ਕਿਸੇ ਨੂੰ ਵੋਟ ਪਾਉਣ ਲਈ ਨਹੀਂ ਕਹਿੰਦੇ ਵੀ ਸਾਨੂੰ ਵੋਟ, ਪਾਣੀ ਪੀ ਕੇ ਜਾਓ, ਵੋਟ ਜੀ।
ਹੁਣ ਇੱਥੇ ਜੀ ਜਿਹੜੀ ਸਾਡੇ ਦੋ ਇਲੈਕਸ਼ਨ ਲੱਗੇ ਹੋਏ ਆ, ਇੱਕ ਉਹ ਮੰਨ ਕੇ ਚੱਲੋ ਕਾਂਗਰਸ ਦਾ ਵੀ ਹੈ ਜੀ, ਬੀਐਸਪੀ ਦਾ ਵੀ ਲੱਗਿਆ ਵਾ। ਜਿੰਨੇ ਉਹ ਆਉਂਦੇ ਹੈਗੇ, ਅਸੀਂ ਹਰ ਇੱਕ ਸਵਾਰੀ ਨੂੰ ਪਾਣੀ ਪੀ ਕੇ ਤੋਰਦੇ ਆ ਜੀ। ਸੋਚ ਨੂੰ ਆਪਾਂ ਮਤਲਬ ਕਿ ਜਦੋਂ ਬਦਲ ਨਹੀਂ ਸਕਦੇ ਕਿ ਜਿਹਨੇ ਵੋਟ ਪਾਉਣੀ ਆ, ਪਰ ਇੱਕ ਸਾਡੀ ਸੇਵਾ ਹੈ ਤਾਂ ਪਾਣੀ ਦੀ, ਉਹਨੂੰ ਬਰਕਰਾਰ ਰੱਖ ਰਹੇ ਜੀ। ਠੀਕ ਹੈ ਜੀ।
ਸਰ, ਪਿੰਡ ਦੀ ਸਹਿਮਤੀ ਲਈ ਜਾਂ ਪਿੰਡ ਦੇ ਆਪਾਂ ਕਹਿ ਦਈਏ ਵੀ ਏਕਤਾ ਲਈ ਕੀ ਸੰਦੇਸ਼ ਦੇਣਾ ਚਾਹੋਗੇ?
ਪਿੰਡ ਦੀ ਸਾਡੀ ਏਕਤਾ ਹੀ ਸਭ ਤੋਂ ਵੱਡੀ ਤੇ ਪਿੰਡ ਇਹੀ ਏਕਤਾ ਸਾਡੀ ਤਾਂ ਜੀ, ਜਿਹੜੀ ਪਿੰਡ ਦੀ ਏਕਤਾ। ਮੈਂ ਤਾਂ ਇਹ ਸਮਝਦਾ ਕਿ ਜਿੰਨੇ ਆ ਸਾਡੇ ਇੰਨੇ ਬੰਦੇ ਸਿਆਣੇ ਸੂਝਵਾਨ ਆ, ਸਾਡੀ ਏਕਤਾ ਹੀ ਹੈ ਸਭ ਤੋਂ ਵੱਡੀ ਏਕਤਾ ਤਾਂ ਇਹੀ ਹੈ ਸਾਡੀ।
ਸਰ, ਏਕਤਾ ਅਸੀਂ ਇਹ ਕਹਿਣੀ ਚਾਹੁੰਦੇ ਹਾਂ ਸਾਡੇ ਪਿੰਡ ਦੀ, ਜੋ ਮਤਲਬ ਵੋਟਾਂ ਪੈਂਦੀਆਂ ਰਹਿੰਦੀਆਂ, ਕੋਈ ਚੱਕਰ ਨਹੀਂ, ਜਦੋਂ ਵੋਟਾਂ ਪੈ ਗਈਆਂ ਜਿੱਤਣ ਵਾਲੇ ਜਿੱਤ ਜਾਣਗੇ। ਬਾਕੀ ਅਸੀਂ ਪਿੰਡ 'ਚ 24 ਘੰਟੇ ਮਿਲਣਾ, ਸੁਬਾਹ ਵੀ ਮਿਲਣਾ, ਸ਼ਾਮ ਨੂੰ ਵੀ ਮਿਲਣਾ। ਅਸੀਂ ਤਾਂ ਇਹੋ ਹੀ ਕਹਿੰਦੇ ਵੀ ਆਪਾਂ ਪਿੰਡ ਦੇ ਵਿੱਚ ਰਹੀਏ, ਪਿਆਰ ਨਾਲ ਰਹੀਏ, ਕੋਈ ਗੱਲ ਨਹੀਂ। ਜਿਹਦਾ ਕਿਸੇ ਦਾ ਦਿਲ ਕਰਦਾ ਉਹ ਉੱਥੇ ਵੋਟ ਪਾਓ, welcome ਜੀ ਆਇਆਂ ਨੂੰ। ਬਾਕੀ ਅਧਿਕਾਰ ਆ, ਬਾਕੀ ਸਾਡਾ ਤਾਂ ਇਹੋ ਹੀ ਆ ਵੀ ਆਪਾਂ ਦਿਨ ਰਾਤ ਮਿਲਣਾ, ਇਕੱਠੇ ਰਹੀਏ।
ਅਸੀਂ ਤਾਂ ਕਹਿੰਦੇ ਪੰਚਾਇਤ ਵੀ ਇੱਕ ਬਣੇ, ਸਾਰੇ ਪਿੰਡ ਦੀ ਸਹਿਮਤੀ ਨਾਲ ਬਣੇ, ਕਲੱਬ ਵੀ ਇੱਕ ਹੋਵੇ, ਕਿਸਾਨ ਯੂਨੀਅਨ ਵੀ ਇੱਕ ਹੋਵੇ।
ਯੂਨੀਅਨ ਅਸੀਂ ਤਾਂ ਸਾਰਾ ਇੱਕ ਹੀ ਚਾਹੁੰਦੇ।
ਅਸੀਂ ਤਾਂ ਏਕਾ ਚਾਹੁੰਦੇ ਹਾਂ ਜੀ।
ਓਕੇ, thank you, ਮਿਹਰਬਾਨੀ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ, ਸਾਡੀ ਇਸ ਪਿੰਡ ਦੇ ਵਿੱਚ ਆ ਕੇ ਤੁਸੀਂ ਇੰਟਰਵਿਊ ਲਈ, ਸਾਡੇ ਦਿਲ ਦੀਆਂ ਗਹਿਰਾਈਆਂ ਨੂੰ ਤੁਸੀਂ ਜਾਣਿਆ, ਇਸ ਵਾਸਤੇ ਇੰਨਾ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।